ਤੇਰਾ ਨਾਮ। ਮਹਾਰਾਜ ਨੇ ਦੋ ਵਾਰੀ ਲਿਖਿਆ, ਹੇ ਪ੍ਰਭੂ, ਤੇਰਾ ਨਾਮ ਦੁੱਖਾਂ ਦਾ ਨਾਸ ਕਰਨ ਵਾਲਾ ਹੈ, ਤੇਰਾ ਨਾਮ ਦੁੱਖਾਂ ਦਾ ਨਾਸ ਕਰਨ ਵਾਲਾ ਹੈ। ਦੋ ਵਾਰੀ ਲਿਖਿਆ ਮਹਾਰਾਜ ਨੇ। ਕਦੋਂ? ਆਠ ਪਹਿਰ ਅਰਾਧੀਏ ਪੂਰਨ ਸਤਿਗੁਰ ਗਿਆਨ। ਮਹਾਰਾਜ ਕਹਿੰਦੇ, ਹੇ ਭਾਈ, ਇਹ ਨਾਮ ਅੱਠੇ ਪਹਿਰ ਸਿਮਰਨਾ ਚਾਹੀਦਾ ਹੈ। ਪੂਰੇ ਸਤਿਗੁਰੂ ਦਾ ਇਹੀ ਉਪਦੇਸ਼ ਹੈ, ਜੋ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਸਕਦਾ ਹੈ। ਰਹਾਉ ਵਾਲਾ ਬੰਦ ਆ, ਮਹਾਰਾਜ ਕਹਿੰਦੇ, ਜਿਤ ਘਟ ਵਸੈ ਪਾਰਬ੍ਰਹਮ ਸੋਈ ਸੁਹਾਵਾ ਥਾਉ। ਮਹਾਰਾਜ ਕਹਿੰਦੇ, ਜਿਹੜੇ ਹਿਰਦੇ ਘਟ ਵਿੱਚ, ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਵਸਦਾ ਹੈ ਨਾ, ਉਹ ਥਾਂ ਬੜਾ ਸੋਹਣਾ ਹੈ। ਹਿਰਦਾ ਘਰ, ਜਿਹਨੂੰ ਆਪਾਂ ਚੰਗੀ ਸੋਚ ਵਾਲਾ ਕਹਿੰਦੇ ਹਾਂ, ਚੰਗੇ ਵਿਚਾਰਾਂ ਵਾਲਾ ਮਨੁੱਖ ਕਹਿ ਦਿੰਦੇ ਹਾਂ ਆਪਾਂ, ਭੈਣ ਆ ਚਾਹੇ ਭਾਈ ਆ, ਵੀ ਬਹੁਤ ਚੰਗੇ ਵਿਚਾਰਾਂ ਵਾਲਾ ਵੀਰ ਆ ਇਹ, ਭੈਣ, ਬੜਾ ਗੁਰਮਤਿ ਵਾਲਾ ਹੈ, ਨਾਮ ਬੰਦਗੀ ਵਾਲਾ ਹੈ, ਆਪਾਂ ਇਹ ਕਹਿੰਦੇ ਨਾ। ਮਹਾਰਾਜ ਕਹਿੰਦੇ ਉਹ ਬੜਾ ਥਾਂ ਸੋਹਣਾ ਹੈ, ਜਿਹੜੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਵਸਦਾ ਹੈ। ਜਿਤ ਘਟ ਵਸੈ ਪਾਰਬ੍ਰਹਮ, ਸੋਈ ਸੁਹਾਵਾ ਥਾਉ। ਹੇ ਭਾਈ, ਜਿਸ ਹਿਰਦੇ ਵਿੱਚ ਪਰਮਾਤਮਾ ਆ ਵਸਦਾ ਹੈ, ਉਹੀ ਹਿਰਦਾ ਥਾਂ ਸੋਹਣਾ ਬਣ ਜਾਂਦਾ ਹੈ। ਤੇ ਜਦੋਂ ਪਰਮਾਤਮਾ ਦਾ ਨਾਮ ਜਿੱਥੇ ਵਸਦਾ, ਫੇਰ ਜਮ ਕੰਕਰ ਨੇੜ ਨ ਆਵੀ, ਜਮ ਕੰਕਰ ਨੇੜ ਨ ਆਵੀ, ਰਸਨਾ ਹਰ ਗੁਣ ਗਾਓ। ਜਿਹੜੀ ਰਸਨਾ ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੀ ਆ, ਫਿਰ ਜਮ ਕੰਕਰ ਵੀ ਨਹੀਂ ਨੇੜੇ ਆਉਂਦਾ। ਹੰਕਾਰ ਦਾ, ਕ੍ਰੋਧ ਦਾ, ਕਾਮ ਦਾ, ਇਹ ਵੀ ਤੇਰੇ ਜਮ ਨੇੜੇ ਤੇੜੇ ਨਹੀਂ ਫਰਕਣਗੇ। ਫਿਰ ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਆਪਣੀ ਜੀਭ ਨਾਲ ਪਰਮਾਤਮਾ ਦੇ ਗੁਣ ਗਾਉਂਦਾ ਹੈ, ਜਮਦੂਤ ਉਸ ਦੇ ਨੇੜੇ ਨਹੀਂ ਢੁਕਦਾ, ਉਸ ਨੂੰ ਮੌਤ ਦਾ ਡਰ ਪੋ ਨਹੀਂ ਸਕਦਾ। ਹੈ ਨਾ, ਆਪਾਂ ਇਤਿਹਾਸ ਵੱਲੀ ਰੋਜ਼ ਧਿਆਨ ਮਾਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ, ਵੀ ਮੌਤ ਦਾ ਡਰ ਨਹੀਂ ਉਹਨੂੰ ਪੋ ਸਕਦਾ। ਨੀਹਾਂ ਵਿੱਚ ਚਿਣੇ ਜਾਣ, ਚਰਖੜੀਆਂ ਤੇ ਚਾੜ੍ਹੇ ਜਾਣ, ਆਰਿਆਂ ਥੱਲੇ ਚੀਰੇ ਜਾਣ, ਖੋਪਰ ਤੋੜੇ ਜਾਣ, ਬੰਦ-ਬੰਦ ਕੱਟੇ ਜਾਣ, ਅਨੇਕ ਅਣਗਿਣਤ ਕੁਰਬਾਨੀਆਂ ਨੇ, ਸ਼ਹੀਦੀਆਂ, ਸ਼ਹਾਦਤਾਂ, ਫੇਰ ਨਹੀਂ ਡਰਦੇ, ਫੇਰ ਨਹੀਂ ਮੌਤ ਦਾ ਡਰ ਪੋ ਸਕਦਾ ਉਸ ਗੁਰਮੁਖ ਪਿਆਰਿਆਂ ਨੂੰ।
ਸੇਵਾ ਸੁਰਤ ਨ ਜਾਣੀਆ, ਨਾ ਜਾਪੇ ਆਰਾਧ। ਮੈਂ ਹੁਣ ਤੱਕ ਤੇਰੀ ਸੇਵਾ ਭਗਤੀ ਦੀ ਸੂਝ ਦੀ ਕਦਰ ਨਾ ਜਾਣੀ, ਮੈਨੂੰ ਤੇਰੇ ਨਾਮ ਦਾ ਆਰਾਧਨ ਕਰਨਾ ਨਹੀਂ ਸੁੱਝਿਆ ਮਹਾਰਾਜ, ਪਰ ਹੁਣ ਕਿਰਪਾ ਕਰਕੇ ਲਾ ਲਓ, ਆਪਦੇ ਚਰਨਾਂ ਨਾਲ ਜੋੜ ਲਓ ਗੁਰੂ ਮਹਾਰਾਜ। ਹੁਣ ਓਟ ਤੇਰੀ ਜਗ ਜੀਵਨ, ਮੇਰੇ ਠਾਕੁਰ ਅਗਮ ਅਗਾਧ। ਹੇ ਜਗਤ ਦੀ ਜ਼ਿੰਦਗੀ ਦੇ ਆਸਰੇ, ਹੇ ਮੇਰੇ ਪਾਲਣਹਾਰ ਮਾਲਕ, ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਪਰ ਹੁਣ ਮੈਂ ਤੇਰਾ ਆਸਰਾ ਲਿਆ ਹੈ। ਪਹਿਲਾਂ ਨਹੀਂ ਸੀ ਸੋਝੀ ਮੈਨੂੰ, ਪਰ ਤੇਰੀ ਕਿਰਪਾ ਨਾਲ ਤੇਰੀ ਬਾਣੀ ਸੁਣ ਸੁਣ ਕੇ, ਵਿਚਾਰ ਸੁਣ ਸੁਣ ਕੇ ਪਰ ਹੁਣ ਮੈਂ ਤੇਰਾ ਆਸਰਾ ਲਿਆ ਹੈ, ਤੇਰੇ ਨਾਮ ਦਾ ਆਸਰਾ ਲਿਆ ਹੈ, ਗਿਆਨ ਦਾ ਆਸਰਾ ਲਿਆ ਹੈ ਮਹਾਰਾਜ। ਭਏ ਕਿਰਪਾਲ ਗੁਸਾਈਆਂ, ਨੱਠੇ ਸੋਗ ਸੰਤਾਪ। ਹੇ ਭਾਈ, ਸ੍ਰਿਸ਼ਟੀ ਦੇ ਮਾਲਕ ਪ੍ਰਭੂ ਜਿਸ ਮਨੁੱਖ ਉੱਤੇ ਦਇਆਵਾਨ ਹੁੰਦੇ ਹਨ, ਉਸ ਦੇ ਸਾਰੇ ਫਿਕਰ ਤੇ ਕਲੇਸ਼ ਮਿਟ ਜਾਂਦੇ ਹਨ। ਸੋਗ ਸੰਤਾਪ ਸਾਰੇ ਦੂਰ ਹੋ ਜਾਂਦੇ ਨੇ ਉਹ ਤੋਂ। ਫੇਰ ਤੱਤੀ ਵਾਉ ਨਾ ਲੱਗੀ, ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਤੱਤੀ ਵਾਉ ਨਾ ਲੱਗੀ, ਸਤਿਗੁਰ ਰੱਖੇ ਆਪ। ਜਿਸ ਮਨੁੱਖ ਦੀ ਗੁਰੂ ਨੇ ਆਪ ਰੱਖਿਆ ਕੀਤੀ, ਉਸ ਨੂੰ ਸੋਗ ਸੰਤਾਪ ਆਦਿਕ ਦਾ ਸੇਕ ਨਹੀਂ ਪੋ ਸਕਦਾ। ਇੱਥੇ ਆਪਾਂ ਉਦਾਹਰਨਾਂ ਉੱਧਰਲੀ ਲੈਣੀ ਆ, ਇਤਿਹਾਸ ਵੱਲ ਨਿਗਾਹ ਮਾਰਨੀ ਆ ਨਾਲ ਹੀ, ਵੀ ਫੇਰ ਨਹੀਂ ਪਰਵਾਹ, ਫੇਰ ਤਾਂ ਪੁੱਠੀਆਂ ਖੱਲਾਂ ਵੀ ਉਤਾਰ ਦਿੱਤੀਆਂ। ਜੀਂਦੇ ਜੀ ਪੁੱਠਾ ਟੰਗ ਕੇ ਪੁੱਠੀ ਖੱਲ ਜਿਉਂਦੇ ਦੀ। ਮੇਰਾ ਖਿਆਲ ਭਾਈ ਸਬੇਗ ਸਿੰਘ ਇਸ ਤਰ੍ਹਾਂ ਦਾ ਨਾਂ ਆ ਜੀ, ਮਾਫ ਕਰਨਾ, ਜਿਨ੍ਹਾਂ ਦੀ ਪੁੱਠੀ ਖੱਲ ਉਤਾਰੀ ਗਈ। ਆਪਾਂ ਅਰਦਾਸ ਵਿੱਚ ਪੜ੍ਹਦੇ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਹੇਤ ਦਾ ਮਤਲਬ ਆ ਵੀ ਧਰਮ ਨਾਲ ਪਿਆਰ ਸੀ, ਆਪਣੇ ਸੀਸ ਕੁਰਬਾਨ ਕਰਤੇ। ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਤੇ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਇਹ ਇਹਨਾਂ ਗੁਰਮੁਖ ਪਿਆਰਿਆਂ ਦੀ ਗੱਲ ਆ ਇਹ। ਫਿਰ ਇਹ ਅਵਸਥਾ ਬਣ ਜਾਂਦੀ ਹੈ ਜੀ।
ਫੇਰ ਨਹੀਂ ਤੱਤੀ ਵਾਉ ਨਾ ਲੱਗੀ, ਸਤਿਗੁਰ ਰੱਖੇ ਆਪ। ਫਿਰ ਜਿਸ ਮਨੁੱਖ ਦੀ ਗੁਰੂ ਆਪ ਰੱਖਿਆ ਕੀਤੀ, ਉਸ ਨੂੰ ਸੋਗ ਸੰਤਾਪ ਆਦਿਕ ਸੇਕ ਨਹੀਂ ਪੋ ਸਕਦਾ। ਵਾਹ। ਗੁਰ ਨਰੈਣ ਦਈ ਗੁਰ, ਗੁਰ ਸੱਚਾ ਸਿਰਜਣਹਾਰ। ਹੇ ਭਾਈ, ਗੁਰੂ ਨਰੈਣ ਦਾ ਰੂਪ ਹੈ। ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਨਰੈਣ ਦਾ ਰੂਪ ਹੈ ਅਕਾਲ ਪੁਰਖ ਵਾਹਿਗੁਰੂ ਦਾ। ਮਹਾਰਾਜ ਸਮਝਾਉਣਾ ਕਰਦੇ ਨੇ, ਗੁਰ ਨਰੈਣ ਦਈ ਗੁਰ, ਗੁਰ ਸੱਚਾ ਸਿਰਜਣਹਾਰ। ਹੇ ਭਾਈ, ਗੁਰੂ ਨਰੈਣ ਦਾ ਰੂਪ ਹੈ। ਗੁਰੂ ਸਭ ਉੱਤੇ ਦਇਆ ਕਰਨ ਵਾਲੇ ਪ੍ਰਭੂ ਦਾ ਸਰੂਪ ਹੈ। ਗੁਰੂ ਉਸ ਕਰਤਾਰ ਦਾ ਰੂਪ ਹੈ ਜੋ ਸਦਾ ਕਾਇਮ ਰਹਿਣ ਵਾਲਾ ਹੈ। ਸ੍ਰਿਸ਼ਟੀ, ਸੰਸਾਰ, ਦੁਨੀਆ ਦੀ ਉਤਪਤੀ ਹੁੰਦੀ ਰਹਿੰਦੀ ਆ। ਅਕਾਲ ਪੁਰਖ ਵਾਹਿਗੁਰੂ ਨਰੈਣ ਕੁਦਰਤ ਨੂੰ ਪੈਦਾ ਵੀ ਕਰ ਦਿੰਦਾ ਤੇ ਕੁਦਰਤ ਨੂੰ ਸਮੇਟਦਾ ਵੀ ਆ। ਉਹ ਸਦਾ ਰਹਿੰਦਾ, ਉਹ ਨਾ ਆਵੇ ਨਾ ਜਾਏ, ਉਹ ਨਹੀਂ ਆਉਂਦਾ ਜਾਂਦਾ ਕਿਤੇ, ਉਹ ਸਦਾ ਥਿਰ ਹੈ। ਮਹਾਰਾਜ ਕਹਿੰਦੇ ਨੇ, ਗੁਰ ਤੁਠੇ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਜੇ ਗੁਰੂ ਪ੍ਰਸੰਨ ਹੋ ਜਾਏ ਤਾਂ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਹੇ ਦਾਸ ਨਾਨਕ, ਮੈਂ ਗੁਰੂ ਤੋਂ ਸਦਕੇ ਹਾਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਅਸੀਂ ਇਸ ਗੁਰੂ ਤੋਂ ਸਦਕੇ ਹਾਂ, ਸ਼ਬਦ ਗੁਰੂ ਤੋਂ। ਇਹ ਨਰਾਇਣ ਦਾ ਰੂਪ ਹੈ ਅਕਾਲ ਪੁਰਖ ਵਾਹਿਗੁਰੂ ਦਾ, ਗੁਰਬਾਣੀ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਗਉੜੀ ਮਾਝ ਮਹੱਲਾ ਪੰਜਵਾਂ। ਹਰ ਰਾਮ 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 ਰਾਮਾ। ਹੇ ਭਾਈ, ਸਦਾ ਪ੍ਰਮਾਤਮਾ ਦਾ ਨਾਮ ਜਪ, ਜਪ ਪੂਰਨ ਹੋਏ ਕੰਮ। ਮਹਾਰਾਜ ਕਹਿੰਦੇ ਜਪ ਕੇ ਸਾਰੇ ਕੰਮ ਸਫਲ ਹੋ ਜਾਂਦੇ ਹਨ। ਪ੍ਰਭੂ ਪ੍ਰਮਾਤਮਾ ਦਾ ਨਾਮ ਜਿਹੜਾ ਰਮਿਆ ਹੋਇਆ, ਰਾਮ, ਹਰ ਰਾਮ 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 ਰਾਮਾ, ਇਹ ਰਮੇ ਹੋਏ ਤੋਂ ਭਾਵ ਆ ਜੀ। ਜੇ ਕੋਈ ਭੈਣ ਭਾਈ ਆਪਣਾ ਭੈਣ ਭਾਈ ਕਹਿੰਦਾ ਜੈ ਸੀਆ ਰਾਮ, ਉਹ ਰਾਮਚੰਦਰ ਨੂੰ ਆਪਦੇ ਹਿਰਦੇ ਵਿੱਚ ਮੂਰਤ ਬਣਾ ਕੇ ਰਾਮਚੰਦਰ ਨੂੰ ਯਾਦ ਕਰ ਰਿਹਾ। ਜਿਹੜਾ ਇੱਥੇ ਹਰ ਰਾਮ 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 ਰਾਮਾ, ਇਹ ਰਮੇ ਹੋਏ ਤੋਂ ਭਾਵ ਆ ਜਿਹੜਾ ਕਣ ਕਣ ਵਿੱਚ ਵਸਦਾ, ਉਹ ਉਸ ਰਾਮਚੰਦਰ ਦੇ ਅੰਦਰ ਵੀ ਵਸਦਾ, ਠੀਕ ਹੈ ਜੀ। ਸਾਰੀ ਸ੍ਰਿਸ਼ਟੀ 'ਚ ਕਹਿ ਲਓ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਜਿਹੜਾ ਕੀੜੀ ਵਿੱਚ ਵੀ ਓਨੀ ਪਾਵਰ ਰੱਖੀ ਬੈਠਾ ਤੇ ਹਾਥੀ ਵਿੱਚ ਵੀ। ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ, ਰਾਮ, ਹਰੀ ਰਾਮ, ਇਹ ਅਕਾਲ ਪੁਰਖ ਵਾਹਿਗੁਰੂ ਕਣ ਕਣ ਵਿੱਚ ਵਸਦਾ। ਮਹਾਰਾਜ ਕਹਿੰਦੇ, ਉਸ ਪ੍ਰਭੂ ਪਰਮਾਤਮਾ ਦਾ ਰਮੇ ਹੋਏ ਦਾ ਨਾਮ ਜਪ ਕੇ ਸਾਰੇ ਕੰਮ ਸਫਲ ਹੋ ਜਾਂਦੇ ਹਨ। ਰਾਮ ਗੋਬਿੰਦ ਜਪੇਂਦਿਆ ਹੋਆ ਮੁਖ ਪਵਿੱਤਰ। ਪਹਿਲਾਂ ਮਹਾਰਾਜ ਨੇ ਦੱਸਤਾ, ਹਰ ਰਾਮ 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 ਰਾਮਾ ਜਪ ਪੂਰਨ ਹੋਏ ਕੰਮ। ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ ਤੇਰੇ ਸਾਰੇ ਕੰਮ ਸਫਲ ਹੋ ਜਾਣਗੇ। ਅੱਗੇ ਮਹਾਰਾਜ ਦੱਸਦੇ ਨੇ, ਰਾਮ ਗੋਬਿੰਦ ਜਪੇਂਦਿਆਂ, ਰਾਮ ਵੀ ਉਹੀ ਆ ਤੇ ਗੋਬਿੰਦ ਵੀ ਉਹੀ ਆ, ਅਰਥ ਇੱਕੋ ਹੀ ਆ। ਠੀਕ ਆ ਜੀ, ਅਰਥ ਇੱਕੋ ਹੀ ਆ, ਪ੍ਰਭੂ ਪਰਮਾਤਮਾ। ਰਾਮ ਵੀ ਉਹੀ ਆ, ਗੋਬਿੰਦ ਵੀ ਉਹੀ ਆ। ਜਿਹੜਾ ਰਾਮ ਗੋਬਿੰਦ ਜਪੇਂਦਿਆਂ ਹੋਆ ਮੁਖ ਪਵਿੱਤਰ, ਜਿਹਦੇ ਨਾਮ ਲੈਣ ਦੇ ਨਾਲ ਸਾਡਾ ਮੁਖ ਪਵਿੱਤਰ ਹੁੰਦਾ ਹੈ। ਹੇ ਭਾਈ, ਰਾਮ ਗੋਬਿੰਦ ਗੋਬਿੰਦ ਜਪਦਿਆਂ ਮੂੰਹ ਪਵਿੱਤਰ ਹੋ ਜਾਂਦਾ ਹੈ। ਫੇਰ ਕੀ ਹੁੰਦਾ? ਅੱਗੇ ਦੱਸਦੇ ਨੇ ਮਹਾਰਾਜ, ਹਰ ਜਸ ਸੁਣੀਏ ਜਿਸ ਤੇ ਸੋਈ ਭਾਈ ਮਿੱਤਰ। ਮਹਾਰਾਜ ਕਹਿੰਦੇ, ਜੀਹਤੋਂ ਹਰੀ ਜਸ ਸੁਣਦੇ ਆ ਨਾ ਆਪਾਂ, ਉਹ ਆਪਣਾ ਭਾਈ ਮਿੱਤਰ ਆ, ਸਕਾ ਸਕਾ ਭਾਈ ਤੇ ਮਿੱਤਰ ਆ ਆਪਣਾ। ਚਾਹੇ ਕੋਈ ਵੀ ਭੈਣ ਚਾਹੇ ਭਾਈ ਸੁਣਾਉਂਦਾ, ਨੈੱਟ ਤੇ ਪਿਆ, ਦੀਵਾਨ ਵੀ ਲੱਗਦੇ ਨੇ। ਭਾਈ ਸਰਬਜੀਤ ਸਿੰਘ ਧੁੰਦੇ ਹੋਣੀਂ ਨੇ, ਭਾਈ ਪੰਥਪ੍ਰੀਤ ਹੋਣੀਂ ਨੇ, ਭੈਣ ਗਗਨਦੀਪ ਹੋਣੀਂ ਨੇ, ਆ ਭੈਣ ਕੁਲਦੀਪ ਹੋਣੀਂ, ਕੁਲਦੀਪ ਕੌਰ ਹੋਣੀਂ ਨੇ। ਜਿਹੜੇ ਵੀ ਭੈਣ ਭਰਾ ਸਾਨੂੰ ਗੁਰੂ ਦੀ ਗੱਲ ਸੁਣਾਉਂਦੇ ਨੇ, ਹਰੀ ਜਸ ਸੁਣਾਉਂਦੇ ਨੇ, ਉਹ ਆਪਣੇ ਭਾਈ ਤੇ ਮਿੱਤਰ ਨੇ, ਆਪਣੇ ਸਖੇ ਨੇ, ਐਂ ਕਹਿ ਲਓ। ਹਰ ਜਸ ਸੁਣੀਏ ਜਿਸ ਤੇ ਸੋਈ ਭਾਈ ਮਿੱਤਰ। ਦੁਨੀਆ ਵਿੱਚ ਉਹੀ ਮਨੁੱਖ ਅਸਲ ਭਰਾ ਹੈ, ਅਸਲ ਮਿੱਤਰ ਹੈ, ਜਿਸ ਪਾਸੋਂ ਪ੍ਰਮਾਤਮਾ ਦੀ ਸਿਫਤ ਸਲਾਹ ਸੁਣੀ ਜਾਏ। ਸਭ ਪਦਾਰਥ ਸਭ ਫਲਾ, ਸਰਬ ਗੁਣਾ ਜਿਸ ਮਾਹੇ। ਜਿਸ ਦੇ ਵੱਸ ਵਿੱਚ ਦੁਨੀਆ ਦੇ ਸਾਰੇ ਪਦਾਰਥ, ਸਾਰੇ ਫਲ ਤੇ ਸਾਰੇ ਆਤਮਿਕ ਗੁਣ ਹਨ, ਉਸ ਪ੍ਰਭੂ ਪਰਮਾਤਮਾ ਦਾ ਜਸ ਸੁਣਦੇ ਹਾਂ। ਕਿਉ ਗੋਬਿੰਦ ਮਨੋ ਵਿਸਾਰੀਏ, ਕਿਉ ਗੋਬਿੰਦ ਮਨੋ ਵਿਸਾਰੀਏ, ਜਿਸ ਸਿਮਰਤ ਦੁਖ ਜਾਏ। ਅਗਲੇ ਬੰਦ 'ਚ ਮਹਾਰਾਜ ਕਹਿੰਦੇ, ਉਸ ਪ੍ਰਭੂ ਪਰਮਾਤਮਾ ਨੂੰ ਕਿਉਂ ਮਨੋਂ ਵਿਸਾਰਦਾ, ਜਿਹਦਾ ਸਿਮਰਨ ਕਰਕੇ ਤੇਰੇ ਦੁੱਖ ਦੂਰ ਹੁੰਦੇ ਨੇ।
ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਦੁੱਖ ਦੂਰ ਹੁੰਦੇ ਨੇ, ਉਹਨੂੰ ਮਨੋਂ ਨਾ ਵਿਸਾਰ ਭਾਈ। ਉਸ ਗੋਬਿੰਦ ਨੂੰ ਆਪਣੇ ਮਨ ਤੋਂ ਕਦੇ ਵੀ ਭੁਲਾਣਾ ਨਹੀਂ ਚਾਹੀਦਾ, ਜਿਸ ਦਾ ਸਿਮਰਨ ਕੀਤਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਜਿਸ ਲੜ ਲੱਗੇ ਜੀਵੀਏ ਭਵਜਲ ਪਈਏ ਪਾਰ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਗੋਬਿੰਦ ਨੂੰ ਆਪਣੇ ਮਨ ਤੋਂ ਕਦੇ ਵੀ ਭੁੱਲਣਾ, ਉਸ ਗੋਬਿੰਦ ਨੂੰ ਆਪਣੇ ਮਨ ਤੋਂ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਜਿਸ ਦਾ ਆਸਰਾ ਲਿਆ ਲਿਆ ਆਤਮਿਕ ਜੀਵਨ ਮਿਲ ਜਾਂਦਾ ਹੈ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਜਾਂ ਐਂ ਕਹਿ ਲਓ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਇਹ ਮਿਲਦਾ ਕਦੋਂ ਆ? ਮਿਲ ਸਾਧੂ ਸੰਗ ਉਧਾਰ ਹੋਏ, ਮੁਖ ਊਜਲ ਦਰਬਾਰ। ਮਹਾਰਾਜ ਕਹਿੰਦੇ, ਗੁਰੂ ਦੀ ਸੰਗਤ ਵਿੱਚ ਮਿਲ ਕੇ ਜਿਸ ਦਾ ਸਿਮਰਨ ਕੀਤਿਆਂ ਵਿਕਾਰਾਂ ਤੋਂ ਬਚਾਅ ਹੋ ਜਾਂਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਸੁਰਖਰੂ ਹੋ ਜਾਈਦਾ ਹੈ। ਸੁਰਖਰੂ ਦਾ ਮਤਲਬ ਵੀ ਝਮੇਲਿਆਂ 'ਚ ਨਹੀਂ ਫਿਰ ਫਸਿਆ ਰਹਿੰਦਾ ਮਨੁੱਖ। ਜਿਵੇਂ ਮਨੁੱਖ ਦੁਨਿਆਵੀ ਝਮੇਲਿਆਂ ਵਿੱਚ ਫਸਿਆ ਹੋਇਆ ਨਾ, ਇਸ ਤਰ੍ਹਾਂ ਜੀਵ ਆਤਮਾ ਵੀ ਝਮੇਲਿਆਂ 'ਚ ਫਸ ਜਾਂਦਾ ਫਿਰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਹੀਣਾ। ਜਦੋਂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਪੱਲੇ ਹੋਇਆ, ਉਹ ਹਿਰਦੇ ਘਰ ਵਿੱਚ ਵਸਦਾ ਹੋਇਆ, ਫੇਰ ਮਹਾਰਾਜ ਨੇ ਦੱਸਿਆ ਵੀ ਤੂੰ ਸੁਰਖਰੂ ਹੋ ਕੇ ਹੋ ਜਾਈਦਾ ਇਹਦੇ ਚੋਂ। ਸੁਰਖਰੂ ਦਾ ਮਤਲਬ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ, ਸਿੱਧੀ ਪ੍ਰਭੂ ਪਰਮਾਤਮਾ ਦੇ ਨਾਲ ਲਿਵ ਜੁੜੀ ਰਹਿੰਦੀ ਆ। ਫਿਰ ਪਰਮਾਤਮਾ ਵੱਲੀ ਧਿਆਨ ਹੁੰਦਾ, ਮਾਂ ਵਿੱਚੋਂ ਵੀ ਰੱਬ ਦਿਖਦਾ, ਪਿਓ ਵਿੱਚੋਂ ਵੀ ਰੱਬ ਦਿਖਦਾ, ਭੈਣ ਭਾਈਆਂ ਵਿੱਚੋਂ ਵੀ, ਵੈਰੀ ਦੁਸ਼ਮਣਾਂ ਵਿੱਚੋਂ ਵੀ ਫਿਰ ਰੱਬ ਦਿਖਦਾ। ਜਿੰਨਾ ਚਿਰ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਰਸਨਾ ਤੇ ਹਿਰਦੇ ਘਰ ਵਿੱਚ ਨਹੀਂ, ਓਨਾ ਚਿਰ ਈਰਖਾ ਦਾ ਹੀ ਮਾਰਿਆ ਰਹਿੰਦਾ ਇਨਸਾਨ। ਈਰਖਾ ਹੀ ਕਰੀ ਜਾਂਦਾ, ਈਰਖਾ ਹੀ ਕਰੀ ਜਾਂਦਾ, ਬਸ ਆਪਣੇ ਆਪ ਨੂੰ ਸਾੜੀ ਜਾਂਦਾ ਈਰਖਾ ਦੀ ਅੱਗ ਵਿੱਚ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਜੀਵਨ ਰੂਪ ਗੋਪਾਲ ਜਸ ਸੰਤ ਜਨਾਂ ਕੀ ਰਾਸ। ਗੋਪਾਲ ਮੈਨੇ ਅਕਾਲ ਪੁਰਖ ਵਾਹਿਗੁਰੂ, ਗੋ ਮੈਨੇ ਧਰਤੀ, ਧਰਤੀ ਨੂੰ ਪਾਲਣ ਪੋਸ਼ਣ ਵਾਲਾ, ਪਾਲਣਾ ਕਰਨ ਵਾਲਾ ਜੀਵਾਂ ਦੀ, ਸ੍ਰਿਸ਼ਟੀ ਦੀ ਆਪਣੀ ਦੀ ਗੋਪਾਲ।
ਠੀਕ ਹੈ ਜੀ। ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹਦੀ ਪਾਲਣ ਪੋਸ਼ਣ ਕਰਨ ਵਾਲਾ ਗੋਪਾਲ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਹਿੰਦੇ, ਜੀਵਨ ਰੂਪ ਗੋਪਾਲ ਜਸ ਸੰਤ ਜਨਾਂ ਕੀ ਰਾਸ। ਗੋਪਾਲ ਪ੍ਰਭੂ ਦੀ ਸਿਫਤ ਸਲਾਹ ਆਤਮਿਕ ਜੀਵਨ ਦੇਣ ਵਾਲੀ ਹੈ, ਆਤਮਿਕ ਜੀਵਨ ਦੇਣ ਵਾਲੀ ਹੈ। ਪ੍ਰਭੂ ਦੀ ਸਿਫਤ ਸਲਾਹ ਸੰਤ ਜਨਾਂ ਦੇ ਵਾਸਤੇ ਸਰਮਾਇਆ ਹੈ। ਸੰਤ ਜਨ ਕੌਣ? ਸਤਸੰਗੀ, ਜਿਹੜੇ ਭੈਣ ਭਰਾ ਗੁਰੂ ਦੀ ਗੱਲ ਸੁਣਦੇ ਨੇ, ਵੀਰ ਬਜ਼ੁਰਗ ਜਿਹੜੇ ਗੁਰੂ ਦੀ ਗੱਲ ਸੁਣਦੇ ਨੇ, ਗੁਰੂ ਦੀ ਸੰਗਤ ਕਰਦੇ ਨੇ, ਉਹਨਾਂ ਦਾ ਫਿਰ ਪ੍ਰਭੂ ਪਰਮਾਤਮਾ ਦੇ ਨਾਲ ਨਾਤਾ ਜੋੜ ਦਿੰਦੀ ਹੈ ਗੁਰਬਾਣੀ, ਰਿਸ਼ਤਾ ਜੋੜ ਦਿੰਦੀ ਹੈ। ਰਿਸ਼ਤਾ ਬਣ ਜਾਂਦਾ ਫਿਰ ਗੁਰੂ ਦਾ ਤੇ ਸਿੱਖ ਦਾ। ਫਿਰ ਗੁਰ ਪਰਮੇਸ਼ਰ ਏਕੋ ਜਾਨ, ਪ੍ਰਭੂ ਪਰਮਾਤਮਾ ਤੇ ਗੁਰੂ ਇੱਕੋ ਹੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਉਬਰੇ ਨਾਮ ਜਪ ਦਰ ਸੱਚੇ ਸਾਬਾਸ਼। ਮਹਾਰਾਜ ਕਹਿੰਦੇ, ਹੇ ਨਾਨਕ, ਪ੍ਰਭੂ ਦਾ ਨਾਮ ਜਪ ਕੇ ਸੰਤ ਜਨ ਵਿਕਾਰਾਂ ਤੋਂ ਬਚ ਨਿਕਲਦੇ ਹਨ ਤੇ ਸਦਾ ਫਿਰ ਪ੍ਰਭੂ ਦੇ ਦਰ ਤੇ ਸ਼ਾਬਾਸ਼ ਹਾਸਲ ਕਰਦੇ ਹਨ। ਸ਼ਾਬਾਸ਼ ਦਾ ਮਤਲਬ ਖੁਸ਼ੀ। ਫਿਰ ਗੁਰੂ ਦੀ, ਪ੍ਰਮਾਤਮਾ ਦੀ ਖੁਸ਼ੀ ਹਾਸਲ ਕਰ ਲੈਂਦਾ ਮਨੁੱਖ। ਸ਼ਾਬਾਸ਼ ਕਹਿਣਾ ਵੀ ਮੈਂ ਤੇਰੇ ਤੇ ਖੁਸ਼ ਹਾਂ, ਸ਼ਾਬਾਸ਼ ਦਾ ਭਾਵ ਇਹ ਹੈ ਜੀ, ਭਾਵ ਅਰਥ, ਸ਼ਾਬਾਸ਼ ਕਹਿਣ ਦਾ ਭਾਵ ਅਰਥ ਇਹ ਆ ਵੀ ਮੈਂ ਤੇਥੋਂ ਬਹੁਤ ਖੁਸ਼ ਹਾਂ। ਫਿਰ ਗੁਰੂ ਦੀ ਸ਼ਾਬਾਸ਼ ਮਿਲਦੀ ਹੈ, ਗੁਰੂ ਦੀ ਖੁਸ਼ੀ ਮਿਲਦੀ ਹੈ। ਗਉੜੀ ਮਾਝ ਮਹੱਲਾ ਪੰਜਵਾਂ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਮੀਠੇ ਹਰ ਗੁਣ ਗਾਓ ਜਿੰਦੂ, ਤੂੰ ਮੀਠੇ ਹਰ ਗੁਣ ਗਾਓ। ਹੇ ਮੇਰੀ ਜਿੰਦੇ, ਤੂੰ ਹਰੀ ਦੇ ਪਿਆਰ ਲੱਗਣ ਵਾਲੇ ਗੁਣ ਗਾ, ਤੂੰ ਹਰੀ ਦੇ ਪਿਆਰੇ ਲੱਗਣ ਵਾਲੇ ਗੁਣ ਗਾ, ਜਿਹੜੇ ਸਾਰਿਆਂ ਨੂੰ ਪਿਆਰੇ ਲੱਗਦੇ ਨੇ ਹਰੀ ਪ੍ਰਭੂ ਪਰਮਾਤਮਾ ਦੇ ਗੁਣ। ਹੁਣ ਜੇ ਆਪਣਾ ਧਿਆਨ ਇੱਥੇ ਆ ਤਾਂ ਆਪਾਂ ਨੂੰ ਪਿਆਰੇ ਲੱਗਦੇ ਆ ਗੁਣ ਪ੍ਰਭੂ ਪਰਮਾਤਮਾ ਦੇ। ਜੇ ਆਪਣਾ ਧਿਆਨ ਕਿਤੇ ਹੋਰ ਹੈ, ਫੇਰ ਸਮਝ ਲਓ ਇਹ ਢਾਂਚਾ ਤਾਂ ਜ਼ਰੂਰ ਬੈਠਾ ਸਰੀਰ ਦਾ ਤੇ ਸੁਰਤ ਕਿਤੇ ਹੋਰ ਚਲੀ ਗਈ। ਸੁਣਨਾ ਸੁਰਤ ਨੇ ਆ ਜੀ। ਸਰੀਰ ਇੱਕ ਘੋੜੀ ਆ ਜੀਵ ਆਤਮਾ ਦੀ। ਜਿਹੜਾ ਜੀਵ ਆਤਮਾ ਇੱਕ ਸਰੀਰ ਘੋੜੀ ਤੇ ਸਵਾਰ ਹੋ ਕੇ ਸਤ ਸੰਗਤ ਕਰਦਾ ਤੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਦਾ।
ਪਰ ਉਸ ਜੀਵ ਆਤਮਾ ਨੂੰ ਸਰੀਰ ਘੋੜੀ ਮਿਲੀ ਹੋਈ ਆ। ਜਿੰਨਾ ਚਿਰ ਮਨੁੱਖਾ ਸਰੀਰ ਘੋੜੀ ਮਿਲੀ ਹੋਈ ਆ ਭਾਈ ਜੀਵ ਆਤਮਾ ਨੂੰ, ਓਨਾ ਚਿਰ ਤੂੰ ਪ੍ਰਭੂ ਪਰਮਾਤਮਾ ਦੇ ਦਰਸ਼ਨ ਕਰ ਸਕਦਾ, ਉਹਦੀ ਦਰਗਾਹ ਵੱਲ ਨੂੰ, ਪ੍ਰਭੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਤੂੰ ਪਹੁੰਚ ਸਕਦਾ ਸਰੀਰ ਰੂਪੀ ਘੋੜੀ ਤੇ ਸਵਾਰ ਹੋ ਕੇ ਮਨ। ਜਿੱਦੇ ਸਰੀਰ ਨਾ ਰਿਹਾ, ਉਹਦੇ ਬਸ ਫਿਰ ਮਨ ਨੇ ਪਤਾ ਨਹੀਂ ਕਿੱਧਰ ਜਾਣਾ ਤੇ ਪ੍ਰਭੂ ਪਰਮਾਤਮਾ ਨੇ ਕਿੱਥੇ ਤੋਰਨਾ ਇਹਨੂੰ। ਕਿਉਂਕਿ ਗੁਰਬਾਣੀ ਵਿੱਚ ਪੰਕਤੀ ਹੈ, ਨਾਨਕ ਏਵ ਨ ਜਾਪੀ ਕਿੱਥੇ ਜਾਏ ਸਮਾਏ। ਮਹਾਰਾਜ ਕਹਿੰਦੇ ਕੋਈ ਪਤਾ ਨਹੀਂ ਜੀਵ ਆਤਮਾ ਕਿੱਥੇ ਜਾ ਕੇ ਸਮਾਉਂਦੀਆਂ ਨੇ। ਤੇ ਲੁੱਟਣ ਵਾਲੇ ਇਹਨਾਂ ਨੂੰ ਕੋਈ ਭੂਤ ਪ੍ਰੇਤ ਬਣਾ ਦਿੰਦਾ, ਕੋਈ ਜਿੰਨ ਬਣਾ ਦਿੰਦਾ, ਕੋਈ ਦਿਓ ਬਣਾ ਦਿੰਦਾ ਲੁੱਟਣ ਵਾਲੇ। ਫਿਰ ਉਸੇ ਪਰਿਵਾਰ ਨੂੰ ਹੀ ਡਰਾ ਡਰਾ ਕੇ ਉਹਨਾਂ ਤੋਂ ਹੀ ਲੁੱਟ ਕਰਦੇ ਨੇ। ਮਹਾਰਾਜ ਕਹਿੰਦੇ ਨੇ ਇਹ ਪਤਾ ਨਹੀਂ ਕਿੱਥੇ ਜਾ ਕੇ ਸਮਾ ਜਾਂਦੀਆਂ ਨੇ, ਇਹ ਰੱਬ ਜਾਣਦਾ, ਅਕਾਲ ਪੁਰਖ ਵਾਹਿਗੁਰੂ ਜਾਣਦਾ। ਨਾਨਕ ਏਵ ਨ ਜਾਪੀ ਕਿੱਥੇ ਜਾਏ ਸਮਾਏ। ਜਿੰਨਾ ਚਿਰ ਸਰੀਰ ਘੋੜੀ ਮਿਲੀ ਆ ਇਸ ਜੀਵ ਆਤਮਾ ਨੂੰ, ਓਨਾ ਚਿਰ ਇਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ, ਇਹ ਸਰੀਰ ਘੋੜੀ ਦੇ ਸਾਧਨ ਨਾਲ। ਮਹਾਰਾਜ ਕਹਿੰਦੇ ਨੇ, ਮੀਠੇ ਹਰ ਗੁਣ ਗਾਓ ਜਿੰਦੂ, ਤੂੰ ਮੀਠੇ ਹਰ ਗੁਣ ਗਾਓ। ਹੇ ਮੇਰੀ ਜਿੰਦੇ, ਤੂੰ ਹਰੀ ਦੇ ਪਿਆਰ ਲੱਗਣ ਵਾਲੇ ਗੁਣ ਗਾ, ਹਰੀ ਦੇ ਪਿਆਰੇ ਲੱਗਣ ਵਾਲੇ ਗੁਣ ਗਾਉਂਦੀ ਰਿਹਾ ਕਰ। ਊਟ ਪਟਾਂਗ ਨਹੀਂ ਨਾ ਬੋਲੀਦਾ ਸਾਰਾ ਦਿਨ, ਈਰਖਾ ਦੇ ਵਿੱਚ ਗਾਲੀ ਗਲੋਚ ਹੀ ਕਰੀ ਜਾਂਦਾ ਲੋਕ। ਭੈਣਾਂ ਵੀ ਆ ਵਿੱਚੇ ਹੀ, ਭੈਣਾਂ ਭਰਾ ਸਾਰੇ ਰਲ ਕੇ ਹੀ ਆ ਇਹ। ਨਾ ਨਾ ਭਾਈ, ਰੱਬ ਨੂੰ ਦੇਖ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਇ। ਜਦੋਂ ਇਹ ਬਿਰਤੀ ਬਣਦੀ ਹੈ ਨਾ, ਫਿਰ ਸਾਰਿਆਂ ਦਾ ਭਲਾ ਚਾਹੁੰਦਾ ਇਨਸਾਨ। ਨਹੀਂ ਫਿਰ ਈਰਖਾ ਦੀ ਅੱਗ 'ਚ ਤਾਂ ਫਿਰ ਸੜਦਾ ਹੀ ਆ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਸੱਚੇ ਸੇਤੀ ਰਤਿਆ ਮਿਲਿਆ ਨ ਥਾਵੇ ਥਾਉ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਨਾਲ ਰਤੇ ਰਿਹਾਂ ਉਸ ਮਨੁੱਖ ਨੂੰ ਵੀ ਹਰੀ ਹਰ ਥਾਂ, ਹਰ ਥਾਂ ਆਦਰ ਮਿਲ ਜਾਂਦਾ ਹੈ, ਹਰ ਥਾਂ ਫਿਰ ਆਦਰ ਮਿਲਦਾ ਉਹਨੂੰ। ਮਹਾਰਾਜ ਕਹਿੰਦੇ ਹਰ ਥਾਂ ਆਦਰ ਮਿਲ ਜਾਂਦਾ ਹੈ, ਜਿਸ ਨੂੰ ਪਹਿਲਾਂ ਕਿਤੇ ਕਦੇ ਢੋਈ ਨਹੀਂ ਮਿਲਦੀ। ਜਿਹਨੂੰ ਕੋਈ ਬੇਰਾਂ ਵੱਟੇ ਨਹੀਂ ਨਾ ਪੁੱਛਦਾ, ਆਪਣੇ ਵਾਲੀ ਭਾਸ਼ਾ 'ਚ ਕਹਿੰਦੇ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ ਜਿਹਨੂੰ ਕੋਈ, ਉਹਨੂੰ ਫਿਰ ਆਦਰ ਮਿਲ ਜਾਂਦਾ ਸਾਰੇ ਥਾਵਾਂ 'ਤੇ। ਅੱਗੇ ਮਹਾਰਾਜ ਕਹਿੰਦੇ ਨੇ, ਹੋਰ ਸਾਦ ਸਭ ਫੀਕਿਆ, ਤਨ ਮਨ ਫੀਕਾ ਹੋਏ। ਹੇ ਮੇਰੀ ਜਿੰਦੇ, ਹਰੀ ਦੇ ਮਿੱਠੇ ਗੁਣਾਂ ਦੇ ਟਾਕਰੇ ਤੇ ਦੁਨੀਆ ਵਾਲੇ ਸਾਰੇ ਸੁਆਦ ਫਿੱਕੇ ਹਨ।
ਇਹਨਾਂ ਸੁਆਦਾਂ ਵਿੱਚ ਪਿਆਂ ਸਰੀਰ ਹਰੇਕ ਗਿਆਨ ਇੰਦਰਾ ਫਿੱਕਾ ਰੁੱਖਾ ਹੈ, ਫਿੱਕਾ ਰੁੱਖਾ ਹੈ, ਫਿੱਕਾ ਰੁੱਖਾ ਹੋ ਜਾਂਦਾ ਹੈ। ਮਨ ਰੁੱਖਾ ਹੋ ਜਾਂਦਾ ਹੈ। ਮਨ ਰੁੱਖੇ ਦੀ ਨਿਸ਼ਾਨੀ ਦਾ ਆਪਾਂ ਨੂੰ ਪਤਾ ਹੀ ਆ, ਆਪਾਂ ਆਮ ਹੀ ਜਾਣਦੇ ਯਾਰ ਰੁੱਖਾ ਜਿਹਾ ਬੋਲਦਾ ਹੈ। ਜੇ ਪ੍ਰੇਮ ਪਿਆਰ ਦੇ ਨਾਲ ਆਪਾਂ ਬੀਬੀ ਭੈਣ ਕੋਈ ਆਪਣੇ ਵੱਡੇ ਬਜ਼ੁਰਗ ਆ, ਆਪਾਂ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਕਹਿੰਦੇ ਆ, ਮਾਤਾ ਜੀ ਜਾਂ ਬਾਪੂ ਜੀ ਜਾਂ ਚਾਚਾ ਤਾਇਆ ਜੀ ਕਹਿ ਕੇ ਆਪਾਂ ਸਤਿ ਸ੍ਰੀ ਅਕਾਲ ਬੋਲਦੇ ਹਾਂ, ਉਹਦੇ ਮਨ ਵਿੱਚ ਕੀ ਭਾਵਨਾ ਬਣਦੀ ਹੈ ਵੀ ਬਹੁਤ ਪਿਆਰਾ ਸੁਭਾਅ ਇਹਦਾ, ਬੜਾ ਚੰਗਾ ਸੁਭਾਅ, ਮਿੱਠਾ ਸੁਭਾਅ ਕਹਿੰਦਾ ਨਾ। ਤੇ ਜੇ ਤੂੰ ਪਾਸਾ ਵੱਟ ਕੇ ਲੰਘ ਜਾਏਗਾ, ਕੋਲ ਦੀ ਲੰਘ ਜਾਏਗਾ, ਫਿਰ ਉਹ ਅਗਲਾ ਕਹਿੰਦਾ ਯਾਰ ਇਹਦਾ ਸੁਭਾਅ ਖੁਸ਼ਕ ਜਿਹਾ ਵਾ, ਬੁਲਾ ਕੇ ਨਹੀਂ ਰਾਜੀ ਕਿਸੇ ਨੂੰ। ਇਹ ਨਿਸ਼ਾਨੀ ਪੱਕੀ ਆ। ਮਹਾਰਾਜ ਕਹਿੰਦੇ ਬਿਨ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ। ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਤੋਂ ਖੁੰਝ ਕੇ ਮਨੁੱਖ ਜੋ ਕੁਝ ਵੀ ਕਰਦਾ ਹੈ, ਉਸ ਨਾਲ ਜ਼ਿੰਦਗੀ ਫਿਟਕਾਰਯੋਗ ਹੋ ਜਾਂਦੀ ਹੈ। ਫਿਟਕਾਰਯੋਗ ਦਾ ਮਤਲਬ ਵੀ ਜ਼ਿੰਦਗੀ ਹਰਾਮ ਹੈ, ਜੀਣਾ ਹਰਾਮ ਆ। ਆਪਾਂ ਹੁਣ ਭਾਈ ਸਮਝ ਲਓ, ਸੋਚ ਸਮਝ ਲਓ ਵੀ ਅਸੀਂ ਗੁਰੂ ਦੇ ਚਰਨਾਂ ਨਾਲ ਲੱਗ ਕੇ ਜੀਵਨ ਜੀਣਾ ਕਿ ਬਸ ਫਿਟਕਾਰਯੋਗ ਹੀ ਜ਼ਿੰਦਗੀ ਜੀਣੀ ਆ। ਆਂਚਲ ਗਹਿ ਕੇ ਸਾਧਕਾ ਤਰਨਾ ਇਹ ਸੰਸਾਰ। ਮਹਾਰਾਜ ਕਹਿੰਦੇ ਹੇ ਮੇਰੀ ਜਿੰਦੇ, ਗੁਰੂ ਦਾ ਪੱਲਾ ਫੜ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ। ਸੰਸਾਰ ਸਮੁੰਦਰ ਤੋਂ ਪਾਰ ਗੁਰੂ ਦਾ ਪੱਲਾ ਫੜ ਕੇ ਲੰਘਿਆ ਜਾਣਾ, ਨਹੀਂ ਤਾਂ ਭਟਕਦਾ ਰਹੇਗਾ ਕਿ ਘੁੰਮਣ ਘੇਰੀ 'ਚ ਪਿਆ ਰਹੇਗਾ। ਪਾਰ ਬ੍ਰਹਮ ਆਰਾਧੀਏ ਉਤਰੇ ਸਭ ਪਰਵਾਰ।